ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Navjot Singh Sidhu ਦੇ ਇੱਕ ਵਾਰ ਫਿਰ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ ਆਉਣ ਨਾਲ ਵੱਡੀ ਹਲਚਲ ਮਚ ਗਈ ਹੈ। ਵੱਡਾ ਧਮਾਕਾ ਕਰ ਦਿੱਤਾ ਗਿਆ ਹੈ ਨਵਜੋਤ ਸਿੰਘ ਸਿੱਧੂ ਦੇ ਦੁਆਰਾ, ਕਿਉਂਕਿ ਨਵਜੋਤ ਕੌਰ ਸਿੱਧੂ ਤੋਂ ਸਮੁੱਚੀ ਕਾਂਗਰਸ ਪੰਜਾਬ ਦੀ ਟੀਮ ਡਰਦੀ ਹੈ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਏ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਤੇ ਚਾਹੇ ਪ੍ਰਤਾਪ ਸਿੰਘ ਬਾਜਵਾ ਤੇ ਚਾਹੇ ਪਾਰਟੀ ਪ੍ਰਧਾਨ ਹੋਵਣ ਰਾਜਾ ਵੜਿੰਗ ਤੇ ਸੁਖਪਾਲ ਸਿੰਘ ਖਹਿਰਾ। ਯਾਨੀ ਕਿ ਜਦੋਂ ਵੀ Navjot Singh Sidhu ਬੋਲਦੇ ਨੇ, ਬੇਬਾਕ ਹੋ ਕੇ ਬੋਲਦੇ ਨੇ, ਯਾਨੀ ਕਿ ਫੈਸਲਾ ਲੈਣ ਦੇ ਵਿੱਚ ਵੀ ਉਹ ਟਾਈਮ ਨਹੀਂ ਲਾਉਂਦੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ Navjot Singh Sidhu ਦੀ ਐਂਟਰੀ ਨੇ ਪੰਜਾਬ ਦੇ ਜਿਹੜੇ ਵੱਡੇ ਆਗੂ ਨੇ, ਜਿਨ੍ਹਾਂ ਦੇ ਸਿਰ ਉੱਤੇ ਕਾਂਗਰਸ ਪਾਰਟੀ ਖੜੀ ਹੈ, ਉਹਨਾਂ ਦੇ ਵਿੱਚ ਤਰਥੱਲੀ ਮਚ ਗਈ ਹੈ। ਭਾਜੜਾਂ ਪੈ ਗਈਆਂ ਨੇ, ਇੱਕ ਦੂਜੇ ਨੂੰ ਅੰਦਰ ਖਾਤੇ ਕਾਲਾਂ ਕੀਤੀਆਂ ਜਾ ਰਹੀਆਂ ਨੇ ਕਿ ਆਖਰਕਾਰ Navjot Singh Sidhu ਕਿਉਂ ਵਾਪਸ ਆ ਗਏ, ਕਿਉਂਕਿ ਜਦੋਂ ਚਰਨਜੀਤ ਸਿੰਘ ਚੰਨੀ ਨੂੰ 111 ਦਿਨ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ ਸੀ, ਉਹਨਾਂ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਸਭ ਤੋਂ ਜ਼ਿਆਦਾ ਜੇਕਰ ਕਿਸੇ ਨੇ ਵਿਰੋਧ ਕੀਤਾ ਹੈ ਤੇ ਉਹ ਨੇ Navjot Singh Sidhu। Navjot Singh Sidhu ਵੱਲੋਂ ਵਿਰੋਧ ਕੀਤਾ ਗਿਆ। Navjot Singh Sidhu ਤੋਂ ਅੱਕ ਕੇ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦੇ ਦਿੱਤਾ ਅਤੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਇੱਧਰ ਫਿਰ ਜਿਵੇਂ ਹੀ ਦੁਬਾਰਾ ਐਂਟਰੀ ਕੀਤੀ Navjot Singh Sidhu ਨੇ, Navjot Singh Sidhu ਨੇ ਆੜੇ ਹੱਥੀਂ ਲਿਆ ਕਿਹਨੂੰ? ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ, ਕਿਉਂਕਿ ਮਰਹੂਮ ਦੇਸ਼ ਦੇ ਦੋ ਵਾਰ ਰਹੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਬਣਦਾ ਮਾਣ ਤੇ ਸਤਿਕਾਰ ਨਹੀਂ ਦਿੱਤਾ ਗਿਆ। ਆਖਰਕਾਰ ਰਾਜਘਾਟ ਦੇ ਵਿੱਚ ਜਗ੍ਹਾ ਕਿਉਂ ਨਹੀਂ ਮੁਹੱਈਆ ਕਰਵਾਈ ਗਈ? ਕਿਉਂ ਭਾਰਤੀ ਜਨਤਾ ਪਾਰਟੀ ਨੇ ਐਡਾ ਵੱਡਾ ਵਿਤਕਰਾ ਕੀਤਾ ਹੈ? ਨਰਿੰਦਰ ਮੋਦੀ ਨੇ, ਪੰਜਾਬ ਦੇ ਭਾਰਤ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਭਾਰਤ ਦੀ ਇਕਨੋਮੀ ਨੂੰ ਬੂਸਟ ਕਰਵਾਇਆ ਹੋਵੇ, ਜਿਨ੍ਹਾਂ ਦੇ ਐਜੂਕੇਸ਼ਨ ਦਾ ਲੋਹਾ ਪੂਰਾ ਸੰਸਾਰ ਮੰਨਦਾ ਹੋਵੇ, ਜਿਨ੍ਹਾਂ ਦੇ ਰਾਸ਼ਟਰਪਤੀ ਵੀ ਆ ਕੇ ਪੈਰੀਂ ਪੈਂਦੇ ਹੋਣ, ਉਸ ਨੂੰ ਬਣਦਾ ਮਾਣ ਸਤਿਕਾਰ ਕਿਉਂ ਨਹੀਂ ਦਿੱਤਾ ਗਿਆ? ਇਸ ਉੱਤੇ ਫਿਰ ਦੁਬਾਰਾ ਚੁੱਪੀ ਤੋੜ ਦਿੱਤੀ ਹੈ Navjot Singh Sidhu ਨੇ। Navjot Singh Sidhu ਨੇ ਕਿਹਾ ਹੈ ਕਿ ਸਿੱਖਾਂ ਨਾਲ ਇਸ ਤਰ੍ਹਾਂ ਹੀ ਮਿਸਬਿਹੇਵ ਕਰਦੀ ਹੈ ਭਾਰਤੀ ਜਨਤਾ ਪਾਰਟੀ ਸਮੇਂ-ਸਮੇਂ ਤੇ, ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ। ਮਾਣ ਤੇ ਸਨਮਾਨ ਹੋਣਾ ਚਾਹੀਦਾ ਹੈ, ਸਮਾਰਕ ਬਣਨਾ ਚਾਹੀਦਾ ਹੈ, ਹੋ ਸਕੇ ਤਾਂ ਇਸ ਦਿਨ ਛੁੱਟੀ ਵੀ ਹੋਣੀ ਚਾਹੀਦੀ ਹੈ। ਉਧਰ ਮੈਚ ਚੱਲ ਰਹੇ ਨੇ ਆਸਟ੍ਰੇਲੀਆ ਦੇ ਵਿੱਚ, ਉਧਰ ਮੈਚ ਹਾਰੀ ਹੈ ਕ੍ਰਿਕਟ ਭਾਰਤੀ ਟੀਮ, ਭਾਰਤ ਦੀ ਟੀਮ ਦੇ ਖਿਲਾਫ ਗਰਜੇ ਨੇ ਆਸਟ੍ਰੇਲੀਆ ਖਿਡਾਰੀ, ਆੜੇ ਹੱਥੀਂ ਲਿਆ ਹੈ। ਉਹਨਾਂ ਨੇ ਕਿਹਾ ਕਿ ਜਿੱਤਾਂ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਇਸ ਤਰ੍ਹਾਂ ਦਾ ਕਰਨਾ ਜਿਹੜਾ ਹੈ ਬਿਲਕੁਲ ਕਿਸੇ ਖਿਡਾਰੀ ਵਾਸਤੇ ਅਣਉਚਿਤ ਹੈ, ਗੈਰ ਕਾਨੂੰਨੀ ਹੈ, ਗੈਰ ਅਧਿਕਾਰਤ ਹੈ। ਇੱਧਰ ਮਨਮੋਹਨ ਸਿੰਘ ਦੇ ਹੱਕ ਵਿੱਚ ਫਿਰ ਬੋਲਦੇ ਨਜ਼ਰ ਆ ਰਹੇ ਨੇ। ਕਿਸੇ ਵੀ ਸਮੇਂ ਸੂਤਰ ਦੱਸਦੇ ਨੇ ਕਿ Navjot Singh Sidhu ਨੂੰ ਵੱਡਾ ਅਹੁਦਾ ਕਾਂਗਰਸ ਦੀ ਹਾਈ ਕਮਾਂਡ ਵੱਲੋਂ ਮਿਲ ਸਕਦਾ ਹੈ।